ਕਈ ਕਿਸਾਨ ਭਰਾ ਇਦਾਂ ਦੇ ਵੀ ਨੇ ਬਾਈ, ਜਿਹੜੇ ਹੁਣ ਤੱਕ ਆਪਣੇ ਪੁਰਾਣੇ ਸੰਦ ਸੰਦੇੜੇ ਸਾਂਭੀ ਬੈਠੇ ਨੇਗੇ ਤੇ ਉਹੀ ਆਪਣੇ ਖੇਤੀ ਦੇ ਵਿੱਚ ਵਰਤ ਰਹੇ ਨੇਗੇ ਤੇ ਉਸੇ ਨਾਲ ਹੀ ਆਪਣੀ ਖੇਤੀ ਮੰਨ ਲਓ ਕਰ ਰਹੇ ਨੇਗੇ। ਜਿਵੇਂ ਇਹ ਕਿਸਾਨ ਭਰਾ ਗਾ, ਸਿੰਗਲ ਟੈਂਕੀ ਕਣਕ ਬਿਜਾਈ ਮਸ਼ੀਨ ਹੈ ਬਾਈ ਨੇ ਰੱਖੀ ਹੋਈ ਹੈਗੀ, ਇਸੇ ਨਾਲ ਹੀ ਕਣਕ ਦੀ ਸਾਰੀ ਬਿਜਾਈ ਕਰਦਾ ਗਾ। ਜਿਵੇਂ ਕਿ ਨਵਾਂ ਹੁਣ ਦੌਰ ਆ ਬਾਈ, ਮਸ਼ੀਨਰੀ ਯੁੱਗ ਹੈਗਾ, ਟਰੈਕਟਰ ਵੱਡੇ ਸੰਦ ਸੰਦੇੜਾ, ਤਾਂ ਬਾਈ ਇਹ ਬਾਈ ਕਹਿੰਦਾ ਆਪਣੇ ਬਾਈ 10-12 ਕਿੱਲੇ ਨੇਗੇ, ਆਪਾਂ ਸਾਰੇ ਸੰਦ ਕਹਿੰਦਾ ਬਾਈ ਪੁਰਾਣੇ ਰੱਖੇ ਹੋਏ ਨੇ ਉਵੇਂ ਹੀ, ਤੇ ਆਪਣਾ ਬਾਈ ਚੱਲੀ ਜਾਂਦਾ ਸਰਕਲ ਵਧੀਆ। ਆਪਾਂ ਨੂੰ ਕੋਈ ਵੱਡੇ ਤਕਨੀਕੀ ਮਸ਼ੀਨਾਂ ਦੀ ਨਹੀਂ ਲੋੜ, ਕਿਸੇ ਹੋਰ ਦੀ ਨਹੀਂ ਲੋੜ। ਵਧੀਆ ਤਰੀਕੇ ਨਾਲ ਬਾਈ ਇਹ ਆਪਣਾ ਖੇਤੀ ਕਰ ਰਿਹਾ ਹੈਗਾ। ਜਿਹੜੇ ਕਿ ਹੁਣ ਜਿਵੇਂ ਹੁਣ ਨਵੇਂ ਮੁੰਡੇ ਕਹਿੰਦੇ ਨੇ ਬਾਈ ਅਸੀਂ ਸੁਪਰ ਸੀਡਰ ਜਾਂ ਕੋਈ ਹੋਰ ਅਸੀਂ ਮਸ਼ੀਨਰੀ ਲੈਣੀ ਹੈਗੀ, ਤਾਂ ਬਾਈ ਜਿਹੜੇ ਵਧੀਆ ਤਰੀਕੇ ਨਾਲ ਆਪਾਂ ਖੇਤੀ ਛੋਟੇ ਸੰਦਾਂ ਨਾਲ ਵੀ ਕਰ ਸਕਦੇ ਆਂਗੇ, ਹਲਕੇ ਸੰਦਾਂ ਨਾਲ। ਕੋਈ ਜ਼ਰੂਰੀ ਨਹੀਂ ਹੈਗਾ ਵੀ ਜੇ ਵੱਡਾ ਟਰੈਕਟਰ ਹੈਗਾ ਜਾਂ ਵੱਡੇ ਸੰਦ ਸੰਦੇੜੇ ਨੇ ਤਾਂ ਹੀ ਅਸੀਂ ਖੇਤੀ ਕਰਨੀ ਹੈ। ਓਕੇ ਜੀ, ਧੰਨਵਾਦ।